ਹੈ, ਇਹ ਕਿਹੋ ਜਿਹੇ ਲੋਕ ਹੈ, ਤੇ ਉਹ ਸਮਝਿਆ ਸੱਭਿਆਚਾਰ ਚੋਂ ਹੀ ਜਾ ਸਕਦਾ ਸੀ। ਪਰ ਪਿਛਲੇ ਕੁਝ ਚਿਰਾਂ ਤੋਂ ਸਾਡੀ ਕਲਚਰਲ ਸਟੱਡੀ ਬਹੁਤ ਪਿੱਛੇ ਪਈ ਹੈ। ਉਹਦੇ ਕਈ ਵੱਡੇ ਕਾਰਨ ਹੈ। ਉਹਦਾ ਵੱਡਾ ਕਾਰਨ ਇਹ ਹੈ ਕਿ ਕਲਚਰ ਦੇ ਬਦਲ ਜਾਣ ਦੇ ਨਾਲ ਸਾਡੀ ਸਟੱਡੀ ਨਹੀਂ ਬਦਲ ਰਹੀ, ਸਾਡੇ ਟੂਲ ਨਹੀਂ ਬਦਲ ਰਹੇ। ਅਸੀਂ ਜੋ ਲਿਖ ਰਹੇ ਹਾਂ, ਅਸੀਂ ਵਿਆਹਾਂ ਦੇ ਵਿੱਚ ਜਿਹੜਾ ਸੱਭਿਆਚਾਰ ਗਰੁੱਪ ਲਿਆਉਂਦੇ ਹਾਂ, ਉਹ ਕੀ ਹੈ ਸਧਾਰਨ ਰੂਪ ਵਿੱਚ? ਉਹ ਕੀ ਚੀਜ਼ ਹੈ? ਕੁਝ ਵੀ ਨਹੀਂ, ਕੁੜਤੇ ਚਾਦਰੇ ਪਾ ਲਓ ਤੇ ਆ ਕੇ ਡੀਜੇ ਤੇ ਨੱਚ ਲਓ, ਤੇ ਉਸ ਨੂੰ ਅਸੀਂ ਸੱਭਿਆਚਾਰ ਗਰੁੱਪ ਕਹੀ ਜਾਂਦੇ ਆ। ਪੰਜਾਬ ਦਾ ਕਿਹੜਾ ਪੰਜਾਬੀ ਬੰਦਾ ਕਦੋਂ ਇਹੋ ਜਿਹੇ ਕੱਪੜੇ ਪਾ ਕੇ ਆਪਦੀ ਜ਼ਿੰਦਗੀ ਜਿਉ ਰਿਹਾ ਸੀ? ਕਿਸ ਕਿਸ ਪੀਰੀਅਡ ਦੇ ਕੱਪੜੇ ਨੇ ਉਹ, ਕਿਸ ਸੱਭਿਆਚਾਰ ਦੇ ਕੱਪੜੇ ਨੇ? ਜਾਂ ਅੱਜ ਪੰਜਾਬੀ ਬੰਦਾ ਉਹ ਪਾ ਰਿਹਾ? ਨਹੀਂ। ਪਰ ਅਸਲ ਦੇ ਵਿੱਚ ਕੀ ਹੈ ਕਿ ਅਸੀਂ ਕੁਝ ਇੱਕ ਡੈਫੀਨੇਸ਼ਨਾਂ ਤੇ ਸਿੰਬਲਸ ਨੂੰ ਲੈ ਕੇ ਉਸੇ ਨੂੰ ਹੀ ਸੱਭਿਆਚਾਰ ਬਣਾਉਣ ਦੀ ਕੋਸ਼ਿਸ਼ ਕਰਨ ਲੱਗ ਪਏ। ਅਸੀਂ ਇਹ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਇਹਨੇ ਬਦਲਣਾ ਆ, ਇਹਨੇ ਟੁੱਟਣਾ ਭੱਜਣਾ ਆ, ਇਹਨੇ ਨਵਾਂ ਹੋਣਾ, ਨਵੀਂ ਪੀੜ੍ਹੀ ਨੇ ਨਵੇਂ ਮਾਧਿਅਮ ਵਰਤਨੇ ਆ, ਤੇ ਉਹ ਨਵੇਂ ਮਾਧਿਅਮਾਂ ਨੇ ਨਵੇਂ ਤਰੀਕੇ ਨਾਲ ਸਾਨੂੰ ਸੋਚਣ ਲਾਉਣਾ, ਤੇ ਉਹਦੇ ਵਾਸਤੇ ਸਾਨੂੰ ਆਪਦੀ ਪੀੜ੍ਹੀ ਨੂੰ ਇਸ ਸਟੱਡੀ ਵੱਲ ਤੋਰਨਾ ਪੈਣਾ। ਪਿਛਲੇ ਕੁਝ ਸਾਲਾਂ ਤੋਂ ਅਸੀਂ